ਸਾਡੀ ਸੰਸਥਾ ਹੈਗੀ ਸਿੱਖ ਮੁਸਲਿਮ ਸਾਂਝਾਂ। ਅਸੀਂ ਹਰ ਸਾਲ ਹਾਜ਼ਰ ਨਾਜ਼ਰ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਉਸ ਗੱਲ ਤੇ ਪਹਿਰਾ ਦਿੰਦੇ ਹੋਏ ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਨੇ 1704 ਚ ਜਦੋਂ ਦਸੰਬਰ ਦੇ ਮਹੀਨੇ 'ਚ ਸੂਬੇ ਦੀ ਕਚਹਿਰੀ 'ਚ ਜਦੋਂ ਸੂਬੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਨੀਹਾਂ ਚਿਣਵਾਉਣ ਦਾ ਆਰਡਰ ਦਿੱਤਾ ਗਿਆ, ਤਾਂ ਉਹਦੇ ਵਿਰੋਧ 'ਚ ਨਵਾਬ ਸ਼ੇਰ ਮੁਹੰਮਦ ਖਾਨ ਨੇ ਰੋਸ ਔਰ ਪ੍ਰੋਟੈਸਟ ਕੀਤਾ ਔਰ ਹਾਅ ਦਾ ਨਾਅਰਾ ਮਾਰ ਕੇ ਉਹਦੀ ਕਚਹਿਰੀ 'ਚ ਉੱਠ ਕੇ ਚਲਿਆ ਗਿਆ ਸੀ ਵੀ ਇਸਲਾਮ 'ਚ ਮਾਸੂਮਾਂ ਤੇ ਨਿਰਦੋਸ਼ਾਂ ਤੇ ਕੋਈ ਜ਼ੁਲਮ ਨਹੀਂ ਹੈ, 7-9 ਸਾਲ ਦੇ ਬੱਚੇ ਤੇ ਤਾਂ ਇਸਲਾਮੀ ਸ਼ਰ੍ਹਾ ਲਾਗੂ ਵੀ ਨਹੀਂ ਹੁੰਦੀ, ਜੋ ਜ਼ੁਲਮ ਕਰ ਰਹੇ ਹੈ। ਇਹ ਕਹਿੰਦਾ ਹੋਇਆ ਵਾਕਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ, ਇੱਥੇ ਰੱਬ ਦਾ ਕਹਿਰ ਨਾਜ਼ਲ ਹੋਵੇਗਾ। ਉਸੇ ਗੱਲ ਤੇ ਪਹਿਰਾ ਦੇ ਸੱਚ ਔਰ ਹੱਕ ਦੀ ਆਵਾਜ਼ ਬਣ ਕੇ ਅਸੀਂ ਹਰ ਸਾਲ ਮਲੇਰਕੋਟਲੇ ਤੋਂ ਆ ਕੇ ਇੱਥੇ ਲੰਗਰ ਲਾਉਂਦੇ ਹਾਂ ਤੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਦੁੱਖ 'ਚ ਬਰਾਬਰ ਦੇ ਸ਼ਰੀਕ ਹੁੰਦੇ ਹਾਂ ਅਸੀਂ।
ਕਿੰਨੇ ਸਾਲਾਂ ਤੋਂ ਇੱਥੇ ਲੰਗਰ ਲਗਾਉਂਦੇ ਹੋ?
ਕਈ ਸਾਲ ਹੋ ਗਏ, ਪਿਛਲੇ ਕਈ ਸਾਲਾਂ ਤੋਂ ਆ ਰਹੇ ਹਾਂ ਤੇ ਆਨੰਦਪੁਰ ਸਾਹਿਬ ਵੀ ਹਰ ਸਾਲ ਹੋਲਾ ਮਹੱਲੇ ਤੇ ਲਾਉਂਦੇ ਹਾਂ ਤੇ ਇੱਥੇ ਵੀ ਲਾਉਂਦੇ ਹਾਂ। ਤੇ ਕਿਸਾਨ ਅੰਦੋਲਨ 'ਚ ਵੀ ਜਦੋਂ ਕਿਸਾਨ ਅੰਦੋਲਨ ਚੱਲਿਆ, ਉਹ 'ਚ ਵੀ ਅਸੀਂ 13 ਮਹੀਨੇ ਉੱਥੇ ਟਿੱਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਲੰਗਰ ਚੱਲਦਾ ਰਿਹਾ। ਸਾਡੀ ਸੰਸਥਾ ਹੈਗੀ ਸਿੱਖ ਮੁਸਲਿਮ ਸਾਂਝਾਂ। ਅਸੀਂ ਹਰ ਸਾਲ ਹਾਜ਼ਰ ਨਾਜ਼ਰ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਉਸ ਗੱਲ ਤੇ ਪਹਿਰਾ ਦਿੰਦੇ ਹੋਏ ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਨੇ 1704 ਚ ਜਦੋਂ ਦਸੰਬਰ ਦੇ ਮਹੀਨੇ 'ਚ ਸੂਬੇ ਦੀ ਕਚਹਿਰੀ 'ਚ ਜਦੋਂ ਸੂਬੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਨੀਹਾਂ ਚਿਣਵਾਉਣ ਦਾ ਆਰਡਰ ਦਿੱਤਾ ਗਿਆ, ਤਾਂ ਉਹਦੇ ਵਿਰੋਧ 'ਚ ਨਵਾਬ ਸ਼ੇਰ ਮੁਹੰਮਦ ਖਾਨ ਨੇ ਰੋਸ ਔਰ ਪ੍ਰੋਟੈਸਟ ਕੀਤਾ ਔਰ ਹਾਅ ਦਾ ਨਾਅਰਾ ਮਾਰ ਕੇ ਉਹਦੀ ਕਚਹਿਰੀ 'ਚ ਉੱਠ ਕੇ ਚਲਿਆ ਗਿਆ ਸੀ ਵੀ ਇਸਲਾਮ 'ਚ ਮਾਸੂਮਾਂ ਤੇ ਨਿਰਦੋਸ਼ਾਂ ਤੇ ਕੋਈ ਜ਼ੁਲਮ ਨਹੀਂ ਹੈ, 7-9 ਸਾਲ ਦੇ ਬੱਚੇ ਤੇ ਤਾਂ ਇਸਲਾਮੀ ਸ਼ਰ੍ਹਾ ਲਾਗੂ ਵੀ ਨਹੀਂ ਹੁੰਦੀ, ਜੋ ਜ਼ੁਲਮ ਕਰ ਰਹੇ ਹੈ। ਇਹ ਕਹਿੰਦਾ ਹੋਇਆ ਵਾਕਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ, ਇੱਥੇ ਰੱਬ ਦਾ ਕਹਿਰ ਨਾਜ਼ਲ ਹੋਵੇਗਾ। ਉਸੇ ਗੱਲ ਤੇ ਪਹਿਰਾ ਦੇ ਸੱਚ ਔਰ ਹੱਕ ਦੀ ਆਵਾਜ਼ ਬਣ ਕੇ ਅਸੀਂ ਹਰ ਸਾਲ ਮਲੇਰਕੋਟਲੇ ਤੋਂ ਆ ਕੇ ਇੱਥੇ ਲੰਗਰ ਲਾਉਂਦੇ ਹਾਂ ਤੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਦੁੱਖ 'ਚ ਬਰਾਬਰ ਦੇ ਸ਼ਰੀਕ ਹੁੰਦੇ ਹਾਂ ਅਸੀਂ।
ਕਿੰਨੇ ਸਾਲਾਂ ਤੋਂ ਇੱਥੇ ਲੰਗਰ ਲਗਾਉਂਦੇ ਹੋ?
ਕਈ ਸਾਲ ਹੋ ਗਏ, ਪਿਛਲੇ ਕਈ ਸਾਲਾਂ ਤੋਂ ਆ ਰਹੇ ਹਾਂ ਤੇ ਆਨੰਦਪੁਰ ਸਾਹਿਬ ਵੀ ਹਰ ਸਾਲ ਹੋਲਾ ਮਹੱਲੇ ਤੇ ਲਾਉਂਦੇ ਹਾਂ ਤੇ ਇੱਥੇ ਵੀ ਲਾਉਂਦੇ ਹਾਂ। ਤੇ ਕਿਸਾਨ ਅੰਦੋਲਨ 'ਚ ਵੀ ਜਦੋਂ ਕਿਸਾਨ ਅੰਦੋਲਨ ਚੱਲਿਆ, ਉਹ 'ਚ ਵੀ ਅਸੀਂ 13 ਮਹੀਨੇ ਉੱਥੇ ਟਿੱਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਲੰਗਰ ਚੱਲਦਾ ਰਿਹਾ। ਸਾਡੀ ਸੰਸਥਾ ਹੈਗੀ ਸਿੱਖ ਮੁਸਲਿਮ ਸਾਂਝਾਂ। ਅਸੀਂ ਹਰ ਸਾਲ ਹਾਜ਼ਰ ਨਾਜ਼ਰ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਉਸ ਗੱਲ ਤੇ ਪਹਿਰਾ ਦਿੰਦੇ ਹੋਏ ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਨੇ 1704 ਚ ਜਦੋਂ ਦਸੰਬਰ ਦੇ ਮਹੀਨੇ 'ਚ ਸੂਬੇ ਦੀ ਕਚਹਿਰੀ 'ਚ ਜਦੋਂ ਸੂਬੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਨੀਹਾਂ ਚਿਣਵਾਉਣ ਦਾ ਆਰਡਰ ਦਿੱਤਾ ਗਿਆ, ਤਾਂ ਉਹਦੇ ਵਿਰੋਧ 'ਚ ਨਵਾਬ ਸ਼ੇਰ ਮੁਹੰਮਦ ਖਾਨ ਨੇ ਰੋਸ ਔਰ ਪ੍ਰੋਟੈਸਟ ਕੀਤਾ ਔਰ ਹਾਅ ਦਾ ਨਾਅਰਾ ਮਾਰ ਕੇ ਉਹਦੀ ਕਚਹਿਰੀ 'ਚ ਉੱਠ ਕੇ ਚਲਿਆ ਗਿਆ ਸੀ ਵੀ ਇਸਲਾਮ 'ਚ ਮਾਸੂਮਾਂ ਤੇ ਨਿਰਦੋਸ਼ਾਂ ਤੇ ਕੋਈ ਜ਼ੁਲਮ ਨਹੀਂ ਹੈ। 70-9 ਸਾਲ ਦੇ ਬੱਚੇ ਤਾਂ ਇਸਲਾਮੀ ਸ਼ਰ੍ਹਾ ਲਾਗੂ ਵੀ ਨਹੀਂ ਹੁੰਦੀ, ਜੋ ਜ਼ੁਲਮ ਕਰ ਰਹੇ ਹੈ। ਇਹ ਕਹਿੰਦਾ ਹੋਇਆ ਵਾਕਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ, ਇੱਥੇ ਰੱਬ ਦਾ ਕਹਿਰ ਨਾਜ਼ਲ ਹੋਵੇਗਾ। ਉਸੇ ਗੱਲ ਤੇ ਪਹਿਰਾ ਦੇ ਸੱਚ ਔਰ ਹੱਕ ਦੀ ਆਵਾਜ਼ ਬਣ ਕੇ ਅਸੀਂ ਹਰ ਸਾਲ ਮਲੇਰਕੋਟਲੇ ਤੋਂ ਆ ਕੇ ਇੱਥੇ ਲੰਗਰ ਲਾਉਂਦੇ ਹਾਂ ਤੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਦੁੱਖ 'ਚ ਬਰਾਬਰ ਦੇ ਸ਼ਰੀਕ ਹੁੰਦੇ ਹਾਂ ਅਸੀਂ।
ਕਿੰਨੇ ਸਾਲਾਂ ਤੋਂ ਇੱਥੇ ਲੰਗਰ ਲਗਾਉਂਦੇ ਹੋ?
ਕਈ ਸਾਲ ਹੋ ਗਏ, ਪਿਛਲੇ ਕਈ ਸਾਲਾਂ ਤੋਂ ਆ ਰਹੇ ਹਾਂ ਤੇ ਆਨੰਦਪੁਰ ਸਾਹਿਬ ਵੀ ਹਰ ਸਾਲ ਹੋਲਾ ਮਹੱਲੇ ਤੇ ਲਾਉਂਦੇ ਆ ਤੇ ਇੱਥੇ ਵੀ ਲਾਉਂਦੇ ਆ। ਤੇ ਕਿਸਾਨ ਅੰਦੋਲਨ 'ਚ ਵੀ, ਜਦੋਂ ਕਿਸਾਨ ਅੰਦੋਲਨ ਚੱਲਿਆ, ਉਹ 'ਚ ਵੀ ਅਸੀਂ 13 ਮਹੀਨੇ ਉੱਥੇ ਟਿੱਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਲੰਗਰ ਚੱਲਦਾ ਰਿਹਾ।